ਕਿ ਜਸਟਿਨ ਟਰੂਡੋ ਸਾਹਿਬ ਜਿਹੜੇ ਆ ਉਹ diljit dosanjh ਦੇ ਕਨਸਰਟ ਦੇ ਵਿੱਚ ਪਹੁੰਚੇ ਨੇ। ਮੈਨੂੰ ਉਦਣ ਹੀ ਲੱਗਾ ਸੀ ਵੀ ਮੈਂ ਕਿਹਾ ਕੋਈ ਨਾ ਕੋਈ ਮਸਲਾ ਤਾਂ ਇਸ ਗੱਲ ਦਾ ਬਣੂਗਾ ਜ਼ਰੂਰ। ਇੰਨੀ ਜਿਹੜੀ ਆ ਮਾਮੂਲੀ ਗੱਲ ਨੂੰ ਵੀ ਜਿਹੜਾ ਇੱਕ ਬਿਲਕੁਲ ਵੀ ਕੋਈ ਮਸਲਾ ਨਹੀਂ, ਬਿਲਕੁਲ ਵੀ ਮੁੱਦਾ ਨਹੀਂ ਹੈਗਾ, ਵੀ ਉਹਨੂੰ ਜਿਹੜਾ ਨੌਨ ਇਸ਼ੂ ਨੂੰ ਇਸ਼ੂ ਬਣਾ ਲਿਆ ਜਾਵੇਗਾ। ਇਹ ਪਰ ਇੰਡੀਆ ਦੇ ਵਿੱਚੋਂ ਖਾਸ ਕਰਕੇ ਬੀਜੇਪੀ ਦੇ manjinder sirsa ਸਾਹਿਬ ਦੇ ਵੱਲੋਂ ਜਿਸ ਤਰੀਕੇ ਨਾਲ ਇੱਕ ਬਿਆਨ ਦਿੱਤਾ ਗਿਆ ਕਿ ਆਖੇ ਜੀ ਜਸਟਿਨ ਟਰੂਡੋ ਨੇ diljit dosanjh ਨੂੰ ਪੰਜਾਬੀ ਮੁੰਡਾ ਕਿਉਂ ਕਹਿ ਦਿੱਤਾ। ਇਹ ਤਾਂ ਵੀ ਹੁਣ ਸਮਝੋ ਪਰੇ ਦੀ ਗੱਲ ਹੈ ਵੀ ਇਹਦੇ ਤੇ ਬੰਦਾ ਕਿੱਧਰ ਆਪਣਾ ਸਿਰ ਮਾਰੇ ਜਾ ਕੇ, ਵੀ ਇਹ ਕੋਈ ਯਾਰ ਕਿਸੇ ਇਸ਼ੂ ਤੇ ਗੱਲ ਕਰਨੀ ਚਾਹੀਦੀ ਹੈ। ਇਹ ਕਿਹੜਾ ਮਸਲਾ ਹੈ ਜਿਹਦੇ ਤੇ ਤੁਸੀਂ ਸਿਰਸਾ ਸਾਹਿਬ ਜਾਂ ਬਾਕੀ ਜਿਹੜੇ ਲੋਕ ਖਾਸ ਕਰਕੇ media, Diljit is a Punjabi singer, ਉਹ ਸਾਰੀ ਦੁਨੀਆ ਦੇ ਵਿੱਚ ਸਦਾ ਲਈ ਉਹਨੇ ਪੰਜਾਬੀ ਸਿੰਗਰ ਦੇ ਤੌਰ ਤੇ ਰਹਿਣਾ, ਪਰ ਉਹ ਹੁਣ ਪੂਰੀ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਫੇਮਸ ਆ। ਤੇ ਉਹ ਜਿਹੜਾ ਕਈ ਵਾਰ ਦਿਲਜੀਤ ਇਸ ਗੱਲ ਨੂੰ ਕਲੀਅਰ ਵੀ ਕਰ ਚੁੱਕਾ, ਜਦੋਂ ਉਹਨਾਂ ਨੂੰ ਇੱਕ ਇੰਟਰਵਿਊ ਦੇ ਵਿੱਚ ਪੁੱਛਿਆ ਵੀ ਗਿਆ ਵੀ ਜਦੋਂ ਤੁਸੀਂ ਕਹਿੰਦੇ ਜੀ ਪੰਜਾਬੀ ਆ ਗਏ ਓਏ, ਹੁਣ ਵੀ ਉਹਨੇ ਆਪਣੇ ਕਿਹਾ, ਦੱਸਦੇ ਆ ਕਿ ਪੰਜਾਬੀ ਆ ਗਏ ਓਏ, ਉਹਨੇ ਕਿਹਾ ਕਿ ਜਦੋਂ ਅਸੀਂ ਪੰਜਾਬੀ ਕਹਿੰਦੇ ਆ ਤਾਂ ਆਬਵੀਅਸਲੀ ਇੰਡੀਆ ਤਾਂ ਨਾਲ ਆ ਹੀ ਜਾਂਦਾ, ਪੰਜਾਬ ਇੰਡੀਆ ਦੇ ਵਿੱਚ ਹੀ ਆ, ਤੇ ਅਸੀਂ ਇੱਕ ਹੁੰਦਾ ਨਾ ਯਾਰ ਇਹ ਇਹ ਕੋਈ ਮਸਲਾ ਹੈ ਹੀ ਨਹੀਂ ਐਕਚੁਅਲੀ। ਇਹ ਤਾਂ ਬਹੁਤ ਹੈ ਨਾ ਬੇਤੁਕੀਆਂ ਗੱਲਾਂ ਆ ਜਿਨ੍ਹਾਂ ਦੇ ਉੱਤੇ ਇਹ ਜਿਹੜੇ ਮੀਡੀਆ ਵਾਲੇ ਜਾਂ ਕੁਝ ਜਿਹੜੇ ਲੀਡਰਸ ਨੇ ਜਿਹੜਾ ਮਸਲਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਜੇਕਰ ਇਦਾਂ ਵੇਖਿਆ ਜਾਵੇ ਤਾਂ ਬਾਲੀਵੁੱਡ ਕਿਉਂ ਕਿਹਾ ਜਾਂਦਾ? ਬੰਬੇ ਕਰਕੇ, ਮੁੰਬਈ ਜਿਹਨੂੰ ਆਪਾਂ ਅੱਜ ਕਹਿੰਦੇ ਆ, ਤੇ ਫਿਰ ਤੁਸੀਂ ਬਾਲੀਵੁੱਡ ਕਿਉਂ ਕਹਿੰਦੇ ਆ? ਆਪਾਂ ਤਾਂ ਇੰਡੀਅਨ ਫਿਲਮ ਇੰਡਸਟਰੀ ਵੈਸੇ ਤਾਂ ਕਹਿਣਾ ਚਾਹੀਦਾ, ਉਹ ਹਾਲੀਵੁੱਡ ਵਾਲੀ ਕਾਪੀ ਜਿਹੀ ਲੱਗਦੀ ਆ। ਵੈਸੇ ਬਹੁਤੇ ਜਿਹੜੇ ਆ ਹਿੰਦੀ filma ਦੇ ਪੁਰਾਣੇ ਲੋਕ ਨੇ ਉਹ ਵੀ ਜ਼ਿਆਦਾ ਹਿੰਦੀ ਫਿਲਮ ਇੰਡਸਟਰੀ ਜਾਂ ਇੰਡੀਅਨ ਫਿਲਮ ਇੰਡਸਟਰੀ ਕਹਿ ਕੇ ਖੁਸ਼ ਹੁੰਦੇ ਨੇ, ਪਰ ਜੇਕਰ ਉਹ ਹਿੰਦੀ ਫਿਲਮ ਇੰਡਸਟਰੀ ਕਹਿੰਦੇ ਨੇ ਤਾਂ ਤਾਮਿਲ ਵਾਲੇ ਜਾਂ ਤੇਲਗੂ ਵਾਲੇ ਜਾਂ ਪੰਜਾਬੀ ਵਾਲੇ ਕਦੀ ਇਸ ਗੱਲ ਤੇ ਇਤਰਾਜ਼ ਨਹੀਂ ਕਰਦੇ, ਨਾ ਹੀ ਕਰਨਾ ਚਾਹੀਦਾ। ਇਹ ਬੜੀਆਂ ਪੈਟੀ ਇਸ਼ੂਜ਼ ਹੁੰਦੇ, ਛੋਟੀਆਂ ਗੱਲਾਂ ਹੁੰਦੀਆਂ, ਕਿ ਕੋਈ ਮਸਲਾ ਬਣਾਉਣ ਵਾਲੀ ਗੱਲ ਹੀ ਨਹੀਂ। ਤੇ ਇਹ ਵੀ ਇੱਕ ਨਾ ਸਾਡੀਆਂ filma ਦੇ ਜ਼ਰੀਏ ਵੀ ਜਾਂ ਹੋਰ ਚੀਜ਼ਾਂ ਦੇ ਜ਼ਰੀਏ ਵੀ ਇੱਕ ਬਹੁਤ ਭਰਿਆ ਜਾਂਦਾ ਕਿ ਜੀ ਇਹ ਜੀ ਇੰਡੀਆ ਦੇ ਵਿੱਚ ਹੀ ਆ ਜੀ, ਕੋਈ ਆਪਣੇ ਆਪ ਨੂੰ ਗੁਜਰਾਤੀ ਸਮਝਦਾ, ਕੋਈ ਆਪਣੇ ਆਪ ਨੂੰ ਪੰਜਾਬੀ ਸਮਝਦਾ, ਕੋਈ ਕਹਿੰਦਾ ਮੈਂ ਮਹਾਰਾਸ਼ਟਰ ਦਾ ਆ, ਕੋਈ ਕਹਿੰਦਾ ਜੀ ਮੈਂ ਸਾਊਥ ਇੰਡੀਆ ਦਾ ਆ। ਬਾਹਰਲੇ ਮੁਲਕਾਂ ਦੇ ਵਿੱਚ ਤਾਂ ਇਦਾਂ ਨਹੀਂ ਹੁੰਦਾ। ਬਾਹਰਲੇ ਮੁਲਕਾਂ ਦੇ ਵਿੱਚ ਇੱਕ ਫਿਲਮ ਦੇ ਵਿੱਚ ਵੀ ਆ, ਕਈ ਜਗ੍ਹਾ ਤੇ ਇਦਾਂ ਹੁੰਦਾ। ਦੇਖੋ ਜੀ, ਬ੍ਰਿਟਿਸ਼ ਲੋਕ ਆਪਣੇ ਆਪ ਨੂੰ ਯੂਕੇ ਦੇ ਹੀ ਕਹਿੰਦੇ ਆ। ਅਮਰੀਕਨ ਤੁਸੀਂ ਸੁਣਿਆ ਕਦੀ ਅਮਰੀਕਾ ਵਾਲੇ ਆਪਣੇ ਆਪ ਨੂੰ ਜਿਹੜਾ ਕਿਸੇ ਹੋਰ ਸਟੇਟ ਦੇ ਕਹਿੰਦੇ? ਹੁਣ ਤੁਸੀਂ ਅਸੀਂ ਸੁਣਨਾ ਕਿੱਦਾਂ, ਆਪਾਂ ਕਿਹੜਾ ਰੋਜ਼ ਜਾ ਕੇ ਉਹਨਾਂ ਦੇ ਨਾਲ ਰਹੀਦਾ। ਜੇ ਇਸ ਇਲਾਕੇ 'ਚ ਤੁਸੀਂ ਰਹਿੰਦੇ ਤੁਹਾਨੂੰ ਉਹਦੀ ਜਾਣਕਾਰੀ ਹੁੰਦੀ ਆ ਨਾ। ਹੁਣ ਯੂਕੇ ਦੀ ਮੈਂ ਤੁਹਾਨੂੰ ਗੱਲ ਦੱਸਦਾ, ਯੂਕੇ ਦੇ ਵਿੱਚ ਜਿਹੜੇ ਵੀ ਤੁਹਾਡੇ ਇੱਥੋਂ ਯੂਕੇ ਰਹਿੰਦੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ, ਇੱਥੇ ਜਿਹੜੀਆਂ ਆਪੋ ਆਪਣੀਆਂ ਤੁਹਾਡੀਆਂ ਆਇਡੈਂਟੀਟੀਜ਼ ਆ, ਸਕਾਟਿਸ਼ ਆ, ਵੈਲਸ਼ ਆ ਜਾਂ ਆਇਰਿਸ਼ ਆ, ਉਹ ਬੜੇ ਪ੍ਰਾਊਡ ਮਾਣ ਦੇ ਨਾਲ ਕਹਿੰਦੇ ਨੇ। ਇੰਗਲੈਂਡ, ਸਕਾਟਲੈਂਡ, ਆਇਰਲੈਂਡ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਚਾਰ ਹਿੱਸਿਆਂ ਦੇ ਵਿੱਚ ਡਿਵਾਈਡ ਆ ਜਿਹੜਾ ਯੂਨਾਈਟਿਡ ਕਿੰਗਡਮ ਆ, ਇੰਗਲੈਂਡ, ਸਕਾਟਲੈਂਡ, ਵੇਲਸ ਤੇ ਨਾਰਥਰਨ ਆਇਰਲੈਂਡ। ਇੱਕ ਆਇਰਲੈਂਡ ਜਿਹੜਾ ਉਹ ਵੱਖਰਾ ਆ। ਪ੍ਰਧਾਨ ਮੰਤਰੀ ਹੁਣ ਤਾਂ ਸਾਬਕਾ ਪ੍ਰਧਾਨ ਮੰਤਰੀ ਹੋ ਗਏ ਨੇ ਰਿਸ਼ੀ ਸੂਨਕ, ਉਹਨਾਂ ਨੇ ਚੋਣਾਂ ਦਾ ਐਲਾਨ ਕੀਤਾ। ਚੋਣਾਂ ਦਾ ਐਲਾਨ ਕਰਨ ਤੋਂ ਬਾਅਦ ਇਹ ਦੂਜੇ ਤੀਜੇ ਦਿਨ ਗਏ ਵੇਲਸ। ਵੇਲਸ ਜਾ ਕੇ ਨਾ ਉੱਥੇ ਇਹਨਾਂ ਦੀ ਇੱਕ ਮੀਟਿੰਗ ਜਿਹੀ ਆ, ਕਿਤੇ ਬੈਠੇ ਆ, ਤੇ ਇਹਨਾਂ ਨੇ ਨਾ ਯੂਰੋ ਚੈਂਪੀਅਨਸ਼ਿਪ ਜਿਹੜੀ ਹੁਣੇ ਜਿਹੜੀ ਆ ਲੰਘ ਕੇ ਗਈ ਆ, ਦੋ ਤਿੰਨ ਦਿਨ ਪਹਿਲਾਂ ਫਾਈਨਲ ਹੋਇਆ, ਇੰਗਲੈਂਡ ਫਾਈਨਲ ਹਾਰ ਗਿਆ ਸਪੇਨ ਤੋਂ, ਸੋ ਉਹਦੇ ਬਾਬਤ ਰਿਸ਼ੀ ਸੁਨਕ ਹੁਣਾਂ ਨੇ ਕਿਹਾ ਕਿ ਤੁਸੀਂ ਜਿਹੜਾ ਇਹਨਾਂ ਨੇ ਉਹ ਯੂਰੋ ਚੈਂਪੀਅਨਸ਼ਿਪ ਦੀ ਜਿਹੜੀ ਆ ਗੱਲਬਾਤ ਕੀਤੀ ਉੱਥੇ, ਤੇ ਉਹ ਉਹਨਾਂ ਨੇ ਕੋਈ ਖਾਸ ਹੁੰਗਾਰਾ ਨਹੀਂ ਭਰਿਆ, ਤੇ ਰਿਸ਼ੀ ਹੁਣਾਂ ਨੇ ਫਿਰ ਕਿਹਾ ਕਿ ਤੁਸੀਂ ਜਿਹੜਾ ਐਕਸਾਈਟਡ ਨਹੀਂ ਇਸ ਯੂਰੋ ਚੈਂਪੀਅਨ ਦੇ ਲਈ? ਤਾਂ ਉਹ ਜਿਹੜਾ ਵੈਲਸ਼, ਕਿਉਂਕਿ ਵੇਲਸ ਦੇ ਵਿੱਚ ਬੈਠੇ ਸੀਗੇ, ਤਾਂ ਉਹ ਜਿਹੜਾ ਸ਼ਖਸ ਸੀਗਾ ਨਾ, ਉਹਨੇ ਕਿਹਾ ਕਿ ਤੁਸੀਂ ਹੋਵੋਗੇ ਐਕਸਾਈਟਡ ਕਿਉਂਕਿ ਤੁਹਾਡੀ ਟੀਮ ਗਈ ਹੋਆ, ਸਾਡੀ ਤਾਂ ਟੀਮ ਨਹੀਂ ਗਈ। ਹੁਣ ਇੱਥੇ ਯੂਕੇ ਦੇ ਵਿੱਚ ਕੀ ਆ ਕਿ ਦੇਖਣ ਨੂੰ ਇਹ ਇੱਕ ਕੰਟਰੀ ਆ, ਡੈਫੀਨਿਟਲੀ ਹੈਗੀ ਵੀ ਇੱਕ ਕੰਟਰੀ ਆ, ਬਹੁਤ ਸਾਰੀਆਂ ਪਾਲਿਸੀਜ਼ ਇਕੱਠੀਆਂ ਨੇ, ਪਰ ਆਪਣੇ ਆਪਣੇ ਰਾਜਾਂ ਦੇ ਕੋਲ ਇੰਨੀਆਂ ਜ਼ਿਆਦਾ ਤਾਕਤਾਂ ਨੇ, ਤੇ ਤਾਕਤਾਂ ਛੱਡੋ, ਜਿਹੜੀ ਫੁੱਟਬਾਲ ਦੀ ਟੀਮ ਆ, ਸਕਾਟਲੈਂਡ ਦੀ ਟੀਮ ਵੱਖਰੀ ਖੇਡਦੀ ਆ ਫੁੱਟਬਾਲ ਯੂਰੋ ਚੈਂਪੀਅਨਸ਼ਿਪ ਦੇ ਵਿੱਚ ਵੀ ਜਾਂ ਬਾਕੀ ਜਿੰਨੇ ਟੂਰਨਾਮੈਂਟ ਹੁੰਦੇ ਆ। ਯੂਕੇ ਉਦਾਂ ਇਕੱਠਾ, ਪਰ ਇਹਨਾਂ ਦੀਆਂ ਟੀਮਾਂ ਅੱਡ ਅੱਡ ਆ। ਸਕਾਟਲੈਂਡ ਦੀ ਵੱਖਰੀ ਆ, ਵੇਲਜ਼ ਦੀ ਵੱਖਰੀ ਆ, ਤੇ ਇੰਗਲੈਂਡ ਦੀ ਜਿਹੜੀ ਆਬਵੀਅਸਲੀ ਵੱਖਰੀ ਆ। ਇੰਗਲੈਂਡ ਜਿਹੜਾ ਹੁਣ ਫਾਈਨਲ ਦੇ ਵਿੱਚ ਸਪੇਨ ਦੇ ਹੱਥੋਂ ਹਾਰਿਆ। ਇਸੇ ਤਰੀਕੇ ਨਾਲ ਜਿਹੜਾ ਜਦੋਂ ਆਪਣੀ ਜਿਹੜੀ ਕ੍ਰਿਕਟ ਦੀ, ਕਿਉਂਕਿ ਆਪਾਂ ਜ਼ਿਆਦਾ ਇੰਡੀਆ 'ਚ ਕ੍ਰਿਕਟ ਦੇਖਦੇ ਹਾਂ, ਕ੍ਰਿਕਟ ਦੇ ਵਿੱਚ ਇੰਗਲੈਂਡ ਤੇ ਵੇਲਸ, ਉਹਨੂੰ ਹਮੇਸ਼ਾ ਤੁਸੀਂ ਜੇਕਰ ਪੜ੍ਹੋਗੇ ਤਾਂ England and Wales cricket board club ਲਿਖਿਆ ਹੁੰਦਾ, ਯੂਕੇ ਨਹੀਂ ਕਦੇ ਵੀ ਲਿਖਦੇ, ਤਾਂ ਹੀ ਉੱਥੇ ਝੰਡਾ ਵੀ ਜਿਹੜਾ ਮੋਸਟਲੀ ਦੂਜਾ ਹੁੰਦਾ। ਇੰਗਲੈਂਡ ਤੇ ਵੇਲਸ ਦਾ ਕ੍ਰਿਕਟ ਕਲੱਬ ਇਕੱਠਾ, ਸਕਾਟਲੈਂਡ ਦੀ ਟੀਮ ਫੇਰ ਵੱਖਰੀ ਆ, ਕ੍ਰਿਕਟ ਦੀ ਵੀ ਸਕਾਟਲੈਂਡ ਦੀ ਟੀਮ ਵੱਖਰੀ ਆ। ਸਕਾਟਲੈਂਡ ਦੀ ਟੀਮ ਭਾਗ ਵੀ ਲੈਂਦੀ ਰਹੀ ਆ, ਵਰਲਡ ਕੱਪ ਦੇ ਵਿੱਚ ਵੀ ਖੇਡੀ ਆ ਉਹ। ਸੋ ਇਸ ਕਰਕੇ ਆਪਣੀ ਆਪਣੀ ਪਹਿਚਾਨ ਹੁੰਦੀ ਆ, ਉਹਨੂੰ ਸਾਰੇ ਜਿਹੜਾ ਸੈਲੀਬ੍ਰੇਟ ਕਰਦੇ, ਸਾਰੀ ਦੁਨੀਆ ਦੇ ਵਿੱਚ ਕਰਦੇ ਆ, ਕੋਈ ਮਸਲਾ ਹੀ ਨਹੀਂ ਐਕਚੁਅਲੀ। ਦਿਲਜੀਤ ਆਬਵੀਅਸਲੀ ਜੀ ਇੱਕ ਜਿੱਥੇ ਜਦੋਂ ਖੁਦ ਹੀ ਇਹ ਗੱਲ ਦਿਲਜੀਤ ਬਾਰ-ਬਾਰ ਕਹਿੰਦਾ ਕਿ ਜਦ ਪੰਜਾਬ ਮੈਂ ਕਹਿਤਾ ਤੇ ਇੰਡੀਆ ਵੀ ਵਿੱਚ ਹੀ ਆ ਗਿਆ, ਤੇ definitely he is a proud Indian, he is a proud Punjabi. ਤੇ ਉਹ ਜਦੋਂ ਵੀ ਪੂਰੀ ਦੁਨੀਆ ਦੇ ਵਿੱਚ ਜਾਂ ਵਿਚਰਦਾ ਜਾਂ ਜਿਹੜਾ ਉਹਨੂੰ ਇੱਕ ਹੈਗਾ ਆਪਣੇ ਆਪ ਦਾ, ਉਹ ਤੁਹਾਡਾ ਹੁੰਦਾ ਹੀ ਆ ਜੀ। ਹਰੇਕ ਜੇ ਕੋਈ ਜਿਹੜਾ ਕਿਸੇ ਵੀ, ਹੁਣ ਆਪਾਂ ਸਾਊਥ ਦੇ ਜਿਹੜੇ ਵੱਡੇ ਵੱਡੇ ਫਿਲਮ ਸਟਾਰ ਆ, ਜਦੋਂ ਵੀ ਜਿੱਥੇ ਵੀ ਜਾਂਦੇ ਨੇ, ਉਹ ਆਪਣਾ ਸਾਰਾ ਦੌਰ ਦੌਰਾ, ਉਹਨਾਂ ਦਾ ਜਿਹੜਾ ਕਲਚਰ ਆ, ਉਹਨੂੰ ਨਾਲ ਲੈ ਕੇ ਜਾਂਦੇ ਨੇ। ਇਹ ਤਾਂ ਬੜੀ ਸੁਭਾਵਿਕ ਗੱਲ ਆ, ਇਹਦੇ ਵਿੱਚ ਕੋਈ ਏਡਾ ਕੋਈ ਮਸਲਾ ਹੈ ਹੀ ਨਹੀਂ। ਤੇ ਉਹ ਉਹਨੂੰ ਵੀ ਜਿਹੜਾ ਦਿਲਜੀਤ ਨੂੰ ਹੈਗਾ ਆਬਵੀਅਸਲੀ ਕਿ ਮੈਂ ਆਪਣਾ ਪੰਜਾਬੀ ਕਲਚਰ ਜਿਹੜਾ ਉਹਨੂੰ ਨਾਲ ਲੈ ਕੇ ਇਸੇ ਤਰੀਕੇ ਨਾਲ ਜਾ ਕੇ। ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਓ ਕਰ ਲਿਓ। ਬਹੁਤ ਧੰਨਵਾਦ।